ਕੰਮ ਆ, ਫਾਦਰ ਸਾਹਿਬ ਨੇ ਤੁਹਾਨੂੰ ਸਿਖਾਇਆ ਕਿ ਤੁਸੀਂ ਫਾਦਰ ਸਾਹਿਬ ਨੂੰ ਸਿਖਾਇਆ?
ਇਸ ਟਾਈਮ ਤੇ ਮੈਂ ਹੀ ਸਿਖਾਇਆ ਜੀ ਫਾਦਰ ਸਾਹਿਬ ਉਹਨਾਂ ਨੂੰ।
ਅਜੇ ਵੀ ਸਿਖਾਉਂਦੇ ਨੇ। ਹਾਂਜੀ, ਅਜੇ ਵੀ ਸਿਖਾਉਂਦੇ। ਜਦੋਂ ਮੈਨੂੰ ਕੱਟਣਾ ਨਹੀਂ ਆਉਂਦਾ, ਉਹਦੇ ਬਾਰੇ ਜੇ ਟਿੱਕੀ ਮੈਂ ਸਹੀ ਤਰ੍ਹਾਂ ਨਹੀਂ ਬਣਾ ਰਿਹਾ ਤਾਂ ਮੈਨੂੰ ਸਿਖਾਉਂਦੇ, ਦਬਕਾ ਵੀ ਮਾਰਦੇ ਆ। ਇਹ ਨਹੀਂ ਹੈਗਾ ਪਿਓ ਸਮਝ ਕੇ ਨਹੀਂ, ਇੱਕ ਬਿਲਕੁਲ ਜਿੱਦਾਂ ਬੱਚਾ ਅਣਜਾਣ ਆ। ਦੋਸਤਾਂ ਵਾਲੀ ਤੋਂ ਗੱਲ ਛੱਡੋ, ਉਸਤਾਦ ਵਾਲੀ ਗੱਲ ਆ ਜਾਂਦੀ ਆ। ਤੇ ਮੈਂ ਉਹਨੂੰ ਕਈ ਵਾਰੀ ਕਹਿ ਦਿੰਦਾ, ਯਾਰ ਮੈਂ ਤੇਰਾ ਪਿਤਾ ਵਾਂ, ਪਰ ਨਹੀਂ, ਉਹ ਫਿਰ ਇੱਕ ਜਿਹੜੀ ਜਿੱਦਾਂ ਆਪ ਕਿ ਉਸਤਾਦ ਇਹਨੂੰ ਚੰਗੇ ਨੂੰ ਸਿਖਾਇਆ, ਉੱਦਾਂ ਮੈਨੂੰ ਸਿਖਾਉਣਾ ਚਾਹੁੰਦਾ ਕਿ ਆਪਾਂ ਕਸਟਮਰ ਨੂੰ ਚੀਜ਼ ਪ੍ਰੋਵਾਈਡ ਕਰਨੀ ਹੈਗੀ, ਜੇ ਉਹ ਚੰਗੀ ਨਾ ਬਣੀ ਤੇ ਮੁਸ਼ਕਲ ਆ। ਬੀ ਫਾਰਮੇਸੀ ਕਰਦੇ ਸੀ ਅੰਮ੍ਰਿਤਸਰ ਦੇ ਵਿੱਚ ਵਿੱਚ, ਨਾਲ ਇਹਨਾਂ ਨੇ ਪੀਜੀ ਲਈ ਆ ਅਤੇ ਉਸ ਤੋਂ ਬਾਅਦ ਕਾਫੀ ਇਹਨਾਂ ਨੇ ਜਿਹੜੇ ਕੰਮ ਜਿਹੜੇ ਹੈਗੇ ਆ ਨਾਲ ਦੇ ਨਾਲ ਸਿੱਖੇ, ਪਰ ਉਹਨਾਂ ਵਿੱਚ ਕਾਮਯਾਬ ਜਦੋਂ ਨਹੀਂ ਹੋਇਆ, ਫਿਰ ਇਹਨਾਂ ਨੇ ਇੱਕ ਜਿਹੜਾ ਇਹ ਸਟੋਲ ਜਿਹੜਾ ਇਹਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਫਾਸਟ ਫੂਡ ਦਾ ਇਹ ਸਿੱਖਿਆ। ਇਸ ਤਰ੍ਹਾਂ ਬੱਚੇ ਨੂੰ ਰੁਚੀ ਹੀ ਪਹਿਲਾਂ ਸੀ ਕੁਕਿੰਗ ਦੀ, ਅਤੇ ਉਹਦੇ ਨਾਲ ਨਾਲ ਇਹਨੇ ਜਿਹੜਾ ਹੈਗਾ ਵਾ ਇਹ ਸਿੱਖ ਕੇ ਅਤੇ ਅੱਜ ਜਿਹੜਾ ਹੈਗਾ ਵਾ ਸਾਨੂੰ ਵੀ ਸਿਖਾ ਰਿਹਾ ਔਰ ਸਾਡੀ ਮਿਸਿਸ ਨੂੰ ਵੀ ਸਿਖਾਇਆ ਜੀ।
ਕਹਿੰਦੇ ਨੇ ਲੋਕੀ ਵੀ ਇਹ ਮੁੰਡਾ ਪੜ੍ਹ ਕੇ ਤੇ ਸਟਾਲ ਲਗਾ ਰਿਹਾ, ਕਿਰਤ ਕਰਦਾ ਪਿਆ।
ਨਹੀਂ ਨਹੀਂ, ਮੇਰੇ ਜਿਹੜੇ ਰਿਸ਼ਤੇਦਾਰ ਉਹ ਵੀ ਖੁਸ਼ ਨੇ, ਜਿਹੜੇ ਲਾਗੇ ਦੇ ਉਹ ਵੀ ਖੁਸ਼ ਨੇ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ। ਮੈਂ ਕਦੀ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਬਾਹਰ ਜਾਵੇ ਜਾਂ ਮੇਰੇ ਤੋਂ ਦੂਰ ਜਾਵੇ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅੱਜ ਤੁਹਾਨੂੰ ਲੈ ਕੇ ਆਏ ਡੇਰਾ ਬਾਬਾ ਨਾਨਕ ਦੇ ਮੇਲੇ ਦੇ ਵਿੱਚ, ਜਿਹੜਾ ਚੋਲਾ ਸਾਹਿਬ ਦਾ ਮੇਲਾ ਲੱਗਾ, ਉੱਥੇ ਹੀ ਆਪਾਂ ਇੱਕ ਤਸਵੀਰ ਦੇਖੀ ਹੈ, ਜਿਹੜੀ ਪਿਓ ਪੁੱਤਾਂ ਦੀ ਜੋੜੀ ਹੈ, ਜਿਹੜੀ ਇੱਕ ਸਟਾਲ ਲਗਾ ਰਹੇ ਹੈ। ਉਹ ਸਟਾਲ ਜਿਹੜਾ ਲਗਾ ਰਹੇ ਫਤਿਹਗੜ੍ਹ ਚੂੜੀਆਂ ਤੋਂ ਆਏ ਆ ਔਰ ਜਿਹੜੇ ਇਹਨਾਂ ਦੇ ਫਾਦਰ ਹੈ ਇੱਕ ਸਾਬਕਾ ਫੌਜੀ ਹੈ ਔਰ ਬੇਟਾ ਜਿਹੜਾ ਵਾ, ਔਰ ਉਹਨਾਂ ਨੇ ਜਿਹੜਾ ਇੱਥੇ ਸਟਾਲ ਲਗਾਇਆ। ਔਰ ਇੱਥੇ ਜਿਹੜਾ ਸਟਾਲ ਹੈ ਇਹਨਾਂ ਨੇ ਨਾਲ, ਕਿਉਂਕਿ ਇਹਨਾਂ ਨੇ ਮੇਲੇ ਦੇ ਵਿੱਚ ਆਣ ਕੇ ਸਟਾਲ ਲਗਾਇਆ। ਆਪਾਂ ਗੱਲ ਵੀ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਦਾ ਨਾਂ ਹਰਵਿੰਦਰ ਸਿੰਘ ਹੈ ਜੀ।
ਸਰ, ਇਹ ਸਟਾਲ ਵੱਲ ਕਿਸ ਤਰ੍ਹਾਂ ਖਿਆਲ ਪਿਆ? ਸੈਨਿਕ, ਸਾਬਕਾ ਫੌਜੀ ਵੀ ਤੁਸੀਂ।
ਹਾਲ ਇਸ ਤਰ੍ਹਾਂ ਕਿ ਜੇ ਬੀ ਫਾਰਮੇਸੀ ਕਰਦੇ ਸੀ ਅੰਮ੍ਰਿਤਸਰ ਦੇ ਵਿੱਚ ਵਿੱਚ, ਨਾਲ ਇਹਨਾਂ ਨੇ ਪੀਜੀ ਲਈ ਆ ਅਤੇ ਉਸ ਤੋਂ ਬਾਅਦ ਕਾਫੀ ਇਹਨਾਂ ਨੇ ਜਿਹੜੇ ਕੰਮ ਜਿਹੜੇ ਹੈਗੇ ਆ ਨਾਲ ਦੇ ਨਾਲ ਸਿੱਖੇ, ਪਰ ਉਹਨਾਂ ਵਿੱਚ ਕਾਮਯਾਬ ਜਦੋਂ ਨਹੀਂ ਹੋਇਆ, ਫਿਰ ਇਹਨਾਂ ਨੇ ਇੱਕ ਜਿਹੜਾ ਇਹ ਸਟੋਲ ਜਿਹੜਾ ਇਹਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਫਾਸਟ ਫੂਡ ਦਾ ਇਹ ਸਿੱਖਿਆ ਜੀ।
ਫਾਸਟ ਫੂਡ ਦਾ ਕੰਮ ਲੱਗਦਾ ਨਹੀਂ ਲੱਗ ਜਿਹਾ ਕਿ ਕੋਰਸ ਕਰਕੇ ਤੇ ਫਾਸਟ ਫੂਡ ਕਰਨਾ ਪੈਣਾ?
ਹਾਂਜੀ, ਲੱਗਦਾ ਤਾਂ ਹੈਗਾ, ਬਟ ਫਿਰ ਵੀ ਅਸੀਂ ਜਿਸ ਤਰ੍ਹਾਂ ਬੱਚੇ ਨੂੰ ਰੁਚੀ ਹੀ ਪਹਿਲਾਂ ਸੀ ਕੁਕਿੰਗ ਦੀ, ਅਤੇ ਉਹਦੇ ਨਾਲ ਨਾਲ ਇਹਨੇ ਜਿਹੜਾ ਹੈਗਾ ਵਾ ਇਹ ਸਿੱਖ ਕੇ ਅਤੇ ਅੱਜ ਜਿਹੜਾ ਹੈਗਾ ਵਾ ਸਾਨੂੰ ਵੀ ਸਿਖਾ ਰਿਹਾ ਔਰ ਸਾਡੀ ਮਿਸਿਸ ਨੂੰ ਵੀ ਸਿਖਾਇਆ ਜੀ।
ਤੁਸੀਂ ਵੀ ਸਾਬਕਾ ਫੌਜੀ ਹੋ ਪਰ ਸਟਾਲ ਲਗਾ ਰਹੇ ਹੋ, ਕੀ ਕਾਰਨ ਹੈ ਇਹਦਾ?
ਨਹੀਂ, ਕੋਈ ਦਿੱਕਤ ਨਹੀਂ ਹੈਗੀ, ਬੜੀ ਵਧੀਆ ਕਿਰਤ ਮਿਲੀ ਹੈ ਮਹਾਰਾਜ ਨੂੰ। ਹਾਂਜੀ।
ਜਿਹੜਾ ਸਟਾਲ ਲਗਾ ਰਹੇ, ਇਹਦੇ ਨਾਲ ਤੁਸੀਂ ਦਵਾਈਆਂ ਵੀ ਰੱਖੀਆਂ ਦੀਆਂ, ਉਹ ਦਵਾਈਆਂ ਕਿਸ ਕਰਕੇ ਇੱਥੇ ਰੱਖੀਆਂ ਦੀਆਂ?
ਦਵਾਈਆਂ ਮੇਰੀ ਫਤਿਹਗੜ੍ਹ ਚੂੜੀਆਂ ਜਿਹੜਾ ਵਾ ਕੈਫੇ ਹੈਗਾ ਵਾ, ਨਾਲ ਡੇਰਾ ਵੇਰਕਾ ਡੇਅਰੀ ਹੈਗੀ ਆ, ਮੈਂ ਉੱਥੇ ਵੀ ਇਹ ਰੱਖੀਆਂ ਹੈਗੀਆਂ ਨੇ। ਅਤੇ ਬੜੇ ਹੀ ਐਕਸੀਡੈਂਟ ਹੁੰਦੇ ਆ, ਫਸਟ ਏਡ ਜਿਹੜੀ ਹੈਗੀ ਆ ਮੇਰੀ ਸ਼ੁਰੂ ਤੋਂ ਹੀ ਹੈਗੀ ਆ, ਮੈਂ ਬਚਪਨ ਤੋਂ ਹੀ ਜਿਹੜਾ ਹੈਗਾ ਵਾ ਤਕਰੀਬਨ ਜਿਹੜੀ ਹੈਲਪ ਦੇ ਰੱਖਿਆ ਹੋਇਆ ਵਾ। ਉੱਥੇ ਵੀ ਪੱਟੀ ਪੁੱਟੀ ਕਰ ਗਿਆ। ਇਸ ਵਕਤ ਮੇਰੇ ਕੋਲ ਉੱਥੇ ਪਿੱਛੇ ਫਸਟ ਏਡ ਪਈ ਹੈਗੀ ਆ। ਖੁਦਾ ਨਾ ਖਾਸਤਾ ਛੋਟੀ ਮੋਟੀ ਜਿਹੜੀ ਹੈਗੀ ਆ ਫਸਟ ਏਡ ਹੋ ਜਾਂਦੀ ਅਤੇ ਮੇਰਾ ਕੰਮ ਉਹਦੀ ਹੈਲਪ ਕਰਨਾ।
ਜੀ।
ਕਹਿੰਦੇ ਨਹੀਂ ਲੋਕੀ ਵੀ ਇਹ ਮੁੰਡਾ ਪੜ੍ਹ ਕੇ ਤੇ ਸਟਾਲ ਲਗਾ ਰਿਹਾ, ਕਿਰਤ ਕਰਦਾ ਪਿਆ?
ਨਹੀਂ ਨਹੀਂ, ਮੇਰੇ ਜਿਹੜੇ ਰਿਸ਼ਤੇਦਾਰ ਉਹ ਵੀ ਖੁਸ਼ ਨੇ, ਜਿਹੜੇ ਲਾਗੇ ਦੇ ਉਹ ਵੀ ਖੁਸ਼ ਨੇ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ। ਮੈਂ ਕਦੀ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਬਾਹਰ ਜਾਵੇ ਜਾਂ ਮੇਰੇ ਤੋਂ ਦੂਰ ਜਾਵੇ। ਲਾਉਣ ਦਾ ਮਤਲਬ ਇਹ ਵੀ ਹੈ ਕਿ ਇੱਕ ਤਾਂ ਜਿਹੜਾ ਹੁਣ ਸਾਨੂੰ ਦੇਖ ਕੇ ਜਿੱਦਾਂ ਆਪ ਜੀ ਆਏ ਹੋ, ਜੇ ਤੁਸੀਂ ਇੱਕ ਪੱਤਰਕਾਰ ਹੁੰਦਿਆਂ ਇਹਨੂੰ ਦੇਖ ਕੇ ਆ ਰਹੇ ਹੋ, ਤਾਂ ਦੂਜੇ ਜਿਹੜੇ ਬੱਚੇ ਨੇ, ਨੌਜਵਾਨੀ ਆ ਜਾਂ ਮਾਂ ਪਿਓ ਹੈਗੇ ਆ ਕਿ ਸ਼ਰਮ ਹਯਾ ਵਾਲੀ ਕੁਛ ਨਹੀਂ, ਆਪਾਂ ਕਿਰਤ ਹੀ ਕਰ ਰਹੇ ਹਾਂ। ਤਾਂ ਕਿਰਤ ਕਰਕੇ ਗੁਰੂ ਨਾਨਕ ਸਾਹਿਬ ਦੇ ਅੱਜ ਚੋਲੇ ਮੇਲੇ ਦੇ ਵਿੱਚ ਇਹੀ ਆ ਕਿ ਕਿਰਤ ਕਰੋ, ਵੰਡ ਛਕੋ।
ਇੱਕ ਸੰਦੇਸ਼ ਵੀ ਨਾਲ ਦੇ ਰਹੇ ਹੋ ਵੀ ਨੌਜਵਾਨ ਆਣ ਕੇ ਆਪਣੇ ਪੰਜਾਬ 'ਚ ਰਹਿ ਕੇ ਪੰਜਾਬ 'ਚ ਕੰਮ ਕਰਨਾ ਚਾਹੀਦਾ।
ਕਰ ਸਕਦੇ ਸਰ, ਔਨ the ground ਆਪਾਂ ਐਗਜੈਂਪਲ ਆ, ਸਾਡੇ ਸਾਹਮਣੇ ਹੀ ਹੈਗਾ ਵਾ ਕਸਟਮਰ ਤੁਹਾਡੇ ਸਾਹਮਣੇ ਵੇਖ ਲਓ। ਕਸਟਮਰ ਵੀ ਇਹ ਨਹੀਂ ਹੈਗਾ ਕਿ ਇੱਕ ਆਇਆ ਤਾਂ ਨਹੀਂ ਹੈਗਾ, ਲੈਣ ਲੱਗ ਜੀ, ਜਿਹੜਾ ਵੀ ਖਾਂਦਾ ਦੁਬਾਰਾ ਜ਼ਰੂਰ ਆਉਂਦਾ। ਇੱਥੇ ਡੇਰਾ ਬਾਬਾ ਨਾਨਕ ਦੇ ਅਸੀਂ ਪਰਸੋਂ ਦੇ ਆਏ ਹੋਏ ਹਾਂ ਅਤੇ ਪੂਰੀ ਜਿੰਨੇ ਵੀ ਡੇਰਾ ਬਾਬਾ ਨਾਨਕ ਦੇ ਹੈਗੇ ਆ, ਉਹ ਕਹਿੰਦੇ ਕਿ ਸਾਡੇ ਕੋਲ ਤੁਸੀਂ ਆ ਕੇ ਕੈਫੇ ਖੋਲ੍ਹ ਦਿਓ, ਕੋਈ ਦਿੱਕਤ ਨਹੀਂ। ਜਿਹੜੇ ਹਿਸਾਬ ਨਾਲ ਤੁਹਾਡਾ ਰੇਟ, ਕੁਆਲਿਟੀ ਜਿਹੜੀ ਹੈਗੀ ਆ, ਉਹ ਕਿਤੇ ਨਾ ਕਿਤੇ ਸਾਨੂੰ ਛੂਹ ਗਈ ਆ ਜੀ।
ਤੁਹਾਨੂੰ ਨਹੀਂ ਲੱਗਦਾ ਤੁਹਾਡੇ ਵੱਲ ਦੇਖ ਕੇ ਜਿਹੜੇ ਨੌਜਵਾਨ ਹੈ ਹੋਰ ਵੀ ਇਸ ਇਹ ਕੰਮ 'ਚ ਪੈ ਸਕਦੇ ਆ?
ਜੀ ਬਿਲਕੁਲ ਪੈ ਸਕਦੇ ਆ, ਪਏ ਵੀ ਹੈਗੇ ਆ, ਕੁਛ ਹੈਗੇ ਆ, ਪਰ ਕਾਮਯਾਬੀ ਤਾਂ ਹੀ ਆ ਜੇ ਤੁਸੀਂ ਮਿਹਨਤ ਕਰੋ। ਮਾਂ ਪਿਓ ਵੀ ਅਸੀਂ ਚਾਹੁੰਦੇ ਆ ਕਿ ਮਾਂ ਪਿਓ ਸਾਥ ਦੇਣ। ਜਿਹੜੀ ਘੱਟੋ ਘੱਟ ਸੱਤਵੀਂ ਅੱਠਵੀਂ ਦੀ ਜਿਹੜੀ ਲਾਈਨ ਆ, ਬੱਚੇ ਦੀ ਸ਼ੁਰੂਆਤ ਉੱਥੋਂ ਹੀ ਹੁੰਦੀ ਆ, ਕਿਸ ਲਾਈਨ ਨੂੰ ਪੈਣਾ, ਮਾੜੇ ਨੂੰ ਵੀ ਅਤੇ ਚੰਗੇ ਨੂੰ। ਜੇ ਬੱਚੇ ਨੂੰ ਪੜ੍ਹਾਈ ਦੇ ਨਾਲ ਨਾਲ ਤੁਸੀਂ ਕੋਈ ਵੀ ਕਾਰਜ ਦਿਓ ਉਹਨੂੰ ਕਿ ਨਹੀਂ ਮੈਂ ਪੜ੍ਹਾਈ ਦੇ ਨਾਲ ਕੋਈ ਕਿੱਤਾ ਨਾਲ ਉਹਦਾ ਕੋਈ ਗੱਡੀਆਂ ਦਾ, ਕਾਰਾਂ ਦਾ ਜਾਂ ਇਸ ਤਰ੍ਹਾਂ ਦਾ ਕਰਨਗੇ ਤਾਂ ਹੀ ਬੱਚੇ ਜਿਹੜੇ ਕਾਮਯਾਬ ਹੋਣ, ਨਹੀਂ ਤਾਂ ਜਿੰਨੇ ਕਰੋੜਾਂ ਅਰਬਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਨੌਕਰੀ ਮਿਲਣੀ ਸੋਲਵਲ ਆ। ਇਸ ਕਰਕੇ ਨੌਕਰੀ ਨਹੀਂ ਮਿਲਦੀ ਤਾਂ ਕਮ ਸੇ ਕਮ ਆਪਣਾ ਕਾਰੋਬਾਰ ਤਾਂ ਕਰ ਸਕਦਾ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਬੇਟੇ ਦੇ ਨਾਲ। ਭਾਜੀ, ਕੀ ਨਾਮ ਤੁਹਾਡਾ?
ਸਰ ਜੀ, ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਸ਼ੌਂਕ ਰਿਹਾ ਜੀ ਕਿ ਮੈਂ ਕੁਕਿੰਗ ਲਾਈਨ ਦੇ ਵਿੱਚ ਜਾਵਾਂ ਅਤੇ ਚਲੋ ਸਬੱਬ ਬਣ ਗਿਆ ਜੀ, ਹੁਣ ਕੁਕਿੰਗ ਲਾਈਨ ਦੇ ਵਿੱਚ ਹਾਂ ਜੀ।
ਤੇ ਡਾਕਟਰੀ ਜੀ ਕਿੰਨਾ ਚਿਰ ਕੋਰਸ ਕੀਤਾ?
ਇਹ 4 ਸਾਲ ਦੀ ਕੋਰਸ ਹੁੰਦਾ ਜੀ। ਹਾਂਜੀ।
ਤੇ ਫਿਰ ਇੱਧਰ ਨੂੰ ਧਿਆਨ ਪੈਣ ਲੱਗੇ ਕਿਸੇ ਇੱਦਾਂ ਨਹੀਂ ਕੀਤਾ ਵੀ ਮੈਂ ਡਾਕਟਰੀ ਕੀਤੀ ਸੀ ਪਰ ਮੈਂ ਸਟਾਲ ਲਗਾ ਲੱਗਾ?
ਹਾਂਜੀ,
ਨਹੀਂ ਨਹੀਂ ਜੀ, ਕੋਈ ਇੱਦਾਂ ਦੇ ਮਨ 'ਚ ਕੋਈ ਗੱਲ ਨਹੀਂ ਆਈ ਜੀ।
ਪਰਿਵਾਰ ਨੇ ਵੀ ਕਿਹਾ ਵੀ?
ਪਰਿਵਾਰ ਵੀ ਸ਼ੁਰੂ ਤੋਂ ਸਪੋਰਟਿਵ ਰਿਹਾ ਜੀ ਮੇਰਾ, ਅਤੇ ਜਿੱਦਾਂ ਦੇਖ ਸਕਦੇ ਹੋ ਤੁਸੀਂ, ਫਾਦਰ ਸਾਹਿਬ ਮੇਰੇ ਨਾਲ ਮੋਢਾ ਜੋੜ ਕੇ ਖਲੋਤੇ ਨੇ ਇਸ ਟਾਈਮ। ਹਾਂਜੀ।
ਇਹ ਕੰਮ ਸਿੱਖਿਆ ਵੀ ਹੈ ਕਿਤੇ?
ਹਾਂਜੀ, ਮੈਂ ਇੱਕ ਸਾਲ ਲਾਇਆ ਹੋਇਆ ਜੀ। ਇਹ ਕੋਰਸ ਦੇ ਨਾਲ ਨਾਲ ਮੈਂ ਐਕਸਟਰਾ ਟਾਈਮ ਜਿਹੜਾ ਹੁੰਦਾ ਸੀ, ਉਹ ਮੈਂ ਕੁਕਿੰਗ ਲਾਈਨ ਦੇ ਵਿੱਚ ਫਿਰ ਸਿੱਖਦਾ ਰਿਹਾ ਜੀ ਉੱਥੇ, ਅਤੇ ਉਸ ਤੋਂ ਬਾਅਦ ਫਿਰ ਆਪਣਾ ਇੱਧਰ ਆਪਣੇ ਇਲਾਕੇ 'ਚ ਆ ਕੇ ਮੈਂ ਉੱਥੇ ਕੈਫੇ ਖੋਲ੍ਹਿਆ ਜੀ। ਅਤੇ ਇੱਥੇ ਡੇਰਾ ਬਾਬਾ ਨਾਨਕ ਦਾ ਸੁਣਿਆ ਸੀ ਇੱਥੇ ਮੇਲਾ ਹੈ, ਅਤੇ ਫਾਦਰ ਸਾਹਿਬ ਹੁਣਾਂ ਨੇ ਪਲਾਨ ਬਣਾਇਆ ਕਿ ਚਲੋ ਆਪਾਂ ਜਾਂਦੇ ਹਾਂ, ਅਤੇ ਉਹ ਫਿਰ ਤੁਹਾਡੇ ਸਾਹਮਣੇ ਆ ਜੀ।
ਕਿਹੜਾ ਕੰਮ ਆ ਫਾਦਰ ਸਾਹਿਬ ਨੇ ਤੁਹਾਨੂੰ ਸਿਖਾਇਆ ਕਿ ਤੁਸੀਂ ਫਾਦਰ ਸਾਹਿਬ ਨੂੰ ਸਿਖਾਇਆ?
ਇਸ ਟਾਈਮ 'ਤੇ ਮੈਂ ਹੀ ਸਿਖਾਇਆ ਜੀ ਫਾਦਰ ਸਾਹਿਬ ਹੁਣਾਂ ਨੂੰ।
ਅਜੇ ਵੀ ਸਿਖਾਉਂਦੇ ਨੇ।
ਹਾਂਜੀ।
ਹਾਂਜੀ, ਅਜੇ ਵੀ ਸਿਖਾਉਂਦੇ। ਜਦੋਂ ਮੈਨੂੰ ਕੱਟਣਾ ਨਹੀਂ ਆਉਂਦਾ ਉਹਦੇ ਬਾਰੇ, ਜੇ ਟਿੱਕੀ ਮੈਂ ਸਹੀ ਤਰ੍ਹਾਂ ਨਹੀਂ ਬਣਾ ਰਿਹਾ ਤਾਂ ਮੈਨੂੰ ਸਿਖਾਉਂਦੇ, ਦਬਕਾ ਵੀ ਮਾਰਦੇ ਆ। ਇਹ ਨਹੀਂ ਹੈਗਾ ਪਿਓ ਸਮਝ ਕੇ ਨਹੀਂ, ਇੱਕ ਬਿਲਕੁਲ ਜਿੱਦਾਂ ਬੱਚਾ ਅਣਜਾਣ ਆ। ਦੋਸਤਾਂ ਵਾਲੀ ਤੋਂ ਗੱਲ ਛੱਡੋ, ਉਸਤਾਦ ਵਾਲੀ ਗੱਲ ਆ ਜਾਂਦੀ ਆ। ਤੇ ਮੈਂ ਉਹਨੂੰ ਕਈ ਵਾਰੀ ਕਹਿ ਦਿੰਦਾ, ਯਾਰ ਮੈਂ ਤੇਰਾ ਪਿਤਾ ਵਾਂ, ਪਰ ਨਹੀਂ, ਉਹ ਫਿਰ ਇੱਕ ਜਿਹੜੀ ਜਿੱਦਾਂ ਆਪ ਕਿ ਉਸਤਾਦ ਇਹਨੂੰ ਚੰਗੇ ਨੂੰ ਸਿਖਾਇਆ, ਉੱਦਾਂ ਮੈਨੂੰ ਸਿਖਾਉਣਾ ਚਾਹੁੰਦਾ ਕਿ ਆਪਾਂ ਕਸਟਮਰ ਨੂੰ ਚੀਜ਼ ਪ੍ਰੋਵਾਈਡ ਕਰਨੀ ਹੈਗੀ, ਜੇ ਉਹ ਚੰਗੀ ਨਾ ਬਣੀ ਤਾਂ ਮੁਸ਼ਕਲ ਆ।
ਤੁਹਾਡੀ ਜੋੜੀ ਦੇ ਵਿੱਚ ਉਸਤਾਦ ਕੌਣ ਹੈ, ਸਾਨੂੰ ਇਹ ਨਹੀਂ ਪਤਾ ਲੱਗਾ ਹਾਲੇ ਤੱਕ।
ਹਾਂਜੀ, ਕੀ ਆਖਿਆ ਜੀ?
ਉਸਤਾਦ ਕੌਣ ਹੈ ਤੁਹਾਡੇ ਦੋਨਾਂ 'ਚ?
ਇਹ ਉਸਤਾਦ ਇਹੀ ਆ, ਇਹ ਸੱਚ ਹੈ ਜੀ, ਗਰਾਊਂਡ ਦੇ ਵਿੱਚ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਇਹੀ
ਤੁਹਾਡੇ ਵੱਲ ਦੇਖ ਕੇ ਇੱਥੇ ਨੌਜਵਾਨਾਂ ਨੂੰ ਕੀ ਸਿੱਖ ਵੀ ਮਿਲਦੀ ਪਈ ਹੈ ਨਾਲ?
ਨਹੀਂ ਮਿਲ ਰਹੀ ਆ ਸਰ, ਇਹ 'ਚ ਕੋਈ ਨਹੀਂ। ਅਸੀਂ ਕਹਿਣ ਦੇ ਆ, ਮੈਂ ਡੀਪੀ ਸਰ ਰਿਹਾ ਵਾਂ, ਆਰਮੀ ਤੋਂ ਰਿਟਾਇਰਮੈਂਟ ਹੋ ਗਏ। ਮੇਰਾ ਵਜ੍ਹਾ ਹੀ ਇਹੀ ਰਹੀ ਆ ਕਿ ਬੱਚੇ ਉਹ ਸੱਤਵੀਂ ਤੋਂ ਲੈ ਕੇ ਉਹਦੇ ਮਾਂ ਪਿਓ ਦੇ ਨਾਲ ਵੀ ਜੇ ਮੀਟਿੰਗ ਕਰਦੇ ਵਿੱਚ ਆਉਂਦੇ, ਬੱਚਿਆਂ ਦੇ ਅੱਠਵੀਂ, ਨੌਵੀਂ, 10ਵੀਂ ਤਿੰਨੇ ਕਲਾਸਾਂ ਇਕੱਠੀਆਂ ਕਰਕੇ ਦੱਸਿਆ, ਬੇਟਾ ਆਹ ਕੰਮ ਕਰੋ, ਕੁਛ ਨਾ ਕੁਛ ਕਰੋ, ਅਤੇ ਉਸ ਚੀਜ਼ ਨਾਲ ਫਾਇਦਾ ਵਾ ਜੀ।
ਇਹ ਸੁਣਿਆ ਤੁਸੀਂ ਦੇਖਿਆ ਵੀ ਜਿਹੜੀ ਜੋੜੀ ਹੈ ਪਿਓ ਪੁੱਤਾਂ ਦੀ ਜੋੜੀ, ਜਿਹੜੀ ਡੇਰਾ ਬਾਬਾ ਨਾਨਕ ਦੇ ਮੇਲੇ ਦੇ ਵਿੱਚ ਸਟਾਲ ਲਗਾਇਆ ਦਾ, ਔਰ ਜਿਹੜੇ ਫਾਦਰ ਹੈ ਉਹ ਸਾਬਕਾ ਫੌਜੀ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.